7 ਸਤੰਬਰ 2025, ਦਿਨ ਐਤਵਾਰ, ਟੇਲਰ ਦੀ ਖੇਡ ਗਰਾਊਂਡ ਵਿਖੇ ਟੂਰਨਾਮੈਂਟ ਹੋਣ ਜਾ ਰਿਹਾ ਜੀ।
ਸਾਡੇ ਨਾਲ ਇਹ ਕਰਨ ਨਾਲ ਕਿਸੇ ਬੱਚੇ 'ਚ ਵੀ ਕੋਈ ਸੀਡ ਜਾਊਗਾ kabaddi ਦਾ, ਅਸੀਂ ਕਰਮਾਂ ਵਾਲੇ ਭਾਗਾਂ ਵਾਲੇ ਸਮਝਾਂਗੇ ਜੀ ਵੀ ਅਸੀਂ ਆਪਣੀ ਮਾਂ ਬੋਲ ਪੰਜਾਬੀ ਨਾਲ, kabaddi ਨਾਲ ਕਿਸੇ ਨੂੰ ਜੋੜਿਆ ਜੀ।
ਤੇ ਫਿਰ ਸੱਭਿਆਚਾਰ ਨੂੰ ਵੀ ਨਾਲ ਲੈ ਕੇ ਚੱਲ ਰਹੇ ਨੇ। ਸਾਡਾ ਸੱਭਿਆਚਾਰ ਆ ਚਾਟੀ ਰੇਸ, ਬੀਬੀਆਂ ਦੀ, ਬਜ਼ੁਰਗ ਬੀਬੀਆਂ ਦੀ ਚਾਟੀ ਰੇਸ ਹੋਊਗੀ ਤੇ ਬੀਬੀਆਂ ਦਾ ਭੰਗੜਾ ਵੀ ਹੈ।
ਹਾਂਜੀ, ਉਹ ਹੋਰ ਮੈਂ ਤੁਹਾਨੂੰ ਐਡ ਕਰਨਾ ਚਾਹੁੰਦਾ ਜੀ, ਇੱਥੇ ਭੰਗੜਾ ਬੱਚਿਆਂ ਦੀ ਭੰਗੜਾ ਟੀਮ ਵੀ ਹੈਗੀ ਨੇ ਜੀ। ਇਹ ਫੈਡਰੇਸ਼ਨ ਹੈ ਜਿਹੜੀ ਉਹਨਾਂ ਨੂੰ ਪਲੇਅਰਾਂ ਨੂੰ ਸਪਾਂਸਰ ਕਰਕੇ ਬੁਲਾਉਂਦੇ ਨੇ ਜੀ ਤੇ 6 ਟੀਮਾਂ ਨੇ, ਉਹਨਾਂ ਦੇ 4-4 ਪਲੇਅਰ ਇੰਟਰਨੈਸ਼ਨਲ ਪੰਜਾਬ ਤੋਂ ਆਉਂਦੇ ਨੇ ਜੀ ਤੇ ਕੁਝ ਮੁੰਡੇ ਇਹਨਾਂ ਦੇ ਲੋਕਲ ਹੁੰਦੇ ਨੇ ਜੀ। ਵੀ ਆਪਾਂ ਨੂੰ ਜਿਹੜੇ ਆਪਣੇ ਬੱਚੇ ਨੇਗੇ ਤੇ ਬੱਚਿਆਂ ਨੂੰ ਆਪਣੇ ਧਰਮ ਨਾਲ ਜੋੜੀਏ ਤੇ ਉਹਨਾਂ ਨੂੰ ਆਪਣੇ ਕਲਚਰ ਬਾਰੇ ਦੱਸੀਏ ਤੇ ਜੇ ਉਹ ਆਪਣੇ ਕਲਚਰ ਤੇ ਆਪਣੇ ਧਰਮ ਨਾਲ ਆਪਣੇ ਨਾਲ ਜੁੜ ਗਏ ਜੀ, ਉਹੀ ਆਪਣੀ ਸਭ ਤੋਂ ਵੱਡੀ ਪੂੰਜੀ ਹੈ।
ਯਾਰ ਪੰਜਾਬੀ ਏ ਓ ਮੇਰਾ ਪਿਆਰ ਪੰਜਾਬੀ ਏ। ਮਾਂ ਖੇਡ kabaddi ਦੀ ਸੇਵਾ ਕਰਨ ਵਾਲੇ ਅੱਜ Sarkar-e-khalsa international TV ਦੇ ਸਟੂਡੀਓ ਵਿੱਚ ਪਹੁੰਚੇ ਨੇ। ਮੇਰੀ ਕਹਿਣ ਤੋਂ ਮੁਰਾਦ ਸਰਦਾਰ ਗੁਰਵਿੰਦਰ ਸਿੰਘ ਕਾਹਲੋਂ, ਜੋ ਆਉਣ ਵਾਲੇ ਸਮੇਂ ਦੇ ਵਿੱਚ kabaddi tournament ਕਰਵਾਉਣ ਜਾ ਰਹੇ ਨੇ। ਕਿਸ ਤਰੀਕ ਨੂੰ ਟੂਰਨਾਮੈਂਟ ਹੋਣਾ, ਕਿੱਥੇ ਹੋਣਾ, ਕਿਹੜੇ ਖਿਡਾਰੀਆਂ ਨੇ ਭਾਗ ਲੈਣਾ, ਉਹ ਸਾਰੀ ਜਾਣਕਾਰੀ ਅੱਜ ਦਰਸ਼ਕਾਂ ਤੱਕ ਸਾਂਝੀ ਕਰਨ ਲਈ ਉਹ ਪਹੁੰਚੇ ਨੇ। ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਕਰਦੇ ਹਾਂ ਸਵਾਗਤ ਤੇ ਫਿਰ ਤੁਹਾਡੇ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਰਨ ਲਈ ਸਾਰੀ ਜਾਣਕਾਰੀ ਸਾਂਝੀ ਕੀਤੀ ਜਾਊਗੀ। ਸਰਦਾਰ ਗੁਰਵਿੰਦਰ ਸਿੰਘ ਕਾਹਲੋਂ ਸਾਹਿਬ, ਤੁਹਾਡਾ ਸਟੂਡੀਓ 'ਚ ਪਹੁੰਚਣ ਤੇ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਖੋਸਾ ਸਾਹਿਬ ਤੁਹਾਡਾ, ਤੁਸੀਂ ਟਾਈਮ ਦਿੱਤਾ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਆਪਣੇ ਬਾਰੇ ਦੱਸਣਾ ਜੀ। ਤੇ ਮੇਰਾ ਪਿੰਡ ਗੱਗੜਪੁਰ ਹੈ ਜੀ, ਜ਼ਿਲ੍ਹਾ ਸੰਗਰੂਰ ਤੇ ਤਹਿਸੀਲ ਸੰਗਰੂਰ ਹੈ ਜੀ। ਤੇ ਉਸ ਤੋਂ ਬਾਅਦ ਅਸੀਂ ਜਦੋਂ ਆਸਟ੍ਰੇਲੀਆ ਆਏ ਜੀ, ਆਸਟ੍ਰੇਲੀਆ ਆਉਣ 'ਤੇ ਸਾਡਾ ਆਪਣਾ ਸਿਡਨੀ ਪਹੁੰਚੇ ਜੀ ਪਹਿਲੀ ਵਾਰ। ਤੇ ਸਿਡਨੀ ਤੋਂ ਬਾਅਦ ਅਸੀਂ ਉੱਥੇ ਕੁਛ ਕੁ ਟਾਈਮ ਅਸੀਂ ਉੱਥੇ ਰੁਕੇ ਜੀ। ਤੇ ਉਸ ਤੋਂ ਬਾਅਦ 8-9 ਮਹੀਨੇ ਰਹਿਣ ਤੋਂ ਬਾਅਦ ਫਿਰ ਅਸੀਂ ਬ੍ਰਿਸਬੇਨ ਚਲੇ ਗਏ ਜੀ। ਬ੍ਰਿਸਬੇਨ ਤੋਂ ਆਪਣੇ ਕੰਮਕਾਰ ਲਾਇਸੈਂਸ ਵਗੈਰਾ ਬਣਾਉਂਦੇ ਹੋਏ ਤੇ ਫਿਰ ਅਸੀਂ 2010 'ਚ ਕੈਨਬਰਾ ਪਹੁੰਚੇ ਜੀ। ਕੈਨਬਰਾ ਪਹੁੰਚਣ 'ਤੇ ਫਿਰ ਇੱਥੇ ਆ ਕੇ ਸਾਡੀ ਸੈਟਿੰਗ, ਸਾਡੀ ਨਿਊ ਜਰਨੀ ਸ਼ੁਰੂ ਹੋਈ ਜੀ ਅਤੇ ਨਵੀਂ ਲਾਈਫ ਸ਼ੁਰੂ ਹੋਈ ਜੀ। ਅਤੇ ਉਸ ਤੋਂ ਬਾਅਦ ਤੋਂ ਲੈ ਕੇ ਕੈਨਬਰਾ 'ਚ ਅਸੀਂ ਖੇਡਾਂ ਨਾਲ ਵਾਲੀਬਾਲ, ਅਸੀਂ ਪਿੰਡ ਵਾਲੀਬਾਲ ਖੇਡਦੇ ਹੁੰਦੇ ਸੀਗੇ ਜੀ ਅਤੇ ਸਕੂਲ 'ਚ ਖੇਡਦੇ ਹੁੰਦੇ ਸੀਗੇ। ਉਸ ਤੋਂ ਬਾਅਦ ਉਹੀ ਸਾਨੂੰ ਇਹ ਸੀਗੇ ਹੌਲੀ ਹੌਲੀ ਆ ਕੇ ਸੈਟਿੰਗ ਹੁੰਦੀ ਹੋਈ ਉਰੇ ਫਿਰ ਅਸੀਂ ਵਾਲੀਬਾਲ ਦਾ ਸ਼ੁਰੂ ਕਰਿਆ ਜੀ। ਪਿੰਡਾਂ 'ਚ ਜਿਹੜੀ ਵਾਲੀਬਾਲ ਕੱਚੀ ਖੇਡਦੇ ਹੁੰਦੇ ਸੀਗੇ ਜੀ, ਉਹ ਬਹੁਤ ਹਾਰਡ ਬਾਲ ਹੁੰਦੀ ਸੀਗੀ, ਉਹਦੇ ਨਾਲ ਖੇਡਦੇ ਸੀਗੇ। ਇੱਕ ਸਮੈਸ਼ਿੰਗ ਹੁੰਦੀ ਹੈ, ਇੱਕ ਸ਼ੂਟਿੰਗ ਹੁੰਦੀ ਹੈ। ਅਤੇ ਫਿਰ ਅਸੀਂ ਇੱਥੇ ਸ਼ੁਰੂ ਕਰਿਆ ਜੀ ਅਤੇ ਉਹਦੇ ਨਾਲ ਫਿਰ ਸਾਡੇ ਨਾਲ ਹੋਰ ਸਰਕਲ ਜੁੜੇ, ਹੋਰ ਸਾਡੇ ਪਲੇਅਰ ਜਿਨ੍ਹਾਂ ਨੂੰ ਪਤਾ ਲੱਗੀ ਗਿਆ ਵੀ ਸ਼ੂਟਿੰਗ ਖੇਡਦੇ ਨੇ ਕੱਚੀ ਬਾਲ ਪਿੰਡਾਂ ਵਾਲੀ ਜੀ, ਉਹ ਖੇਡਦੇ। ਅਤੇ ਉਸ ਤੋਂ ਬਾਅਦ ਅਸੀਂ ਫਿਰ ਗੁਰੂ ਘਰ ਵਿਖੇ ਨੈੱਟ ਲਾ ਕੇ ਉੱਥੇ ਖੇਡਦੇ ਰਹੇ ਅਤੇ ਬਹੁਤ ਸੰਗਤ ਜੁੜਦੀ ਸਾਡੇ ਨਾਲ ਜੀ। ਉਹ ਤੋਂ ਬਾਅਦ ਜਰਨੀ ਤੋਂ ਬਾਅਦ ਹੀ ਸਾਡਾ ਅਤੇ ਸੈਟਿੰਗ ਹੁੰਦੀ ਹੋਈ ਟੈਕਸੀ, ਫਿਰ ਅਸੀਂ 2015 ਤੱਕ ਟੈਕਸੀ ਚਲਾਈ ਜੀ। ਅਤੇ ਉਸ ਤੋਂ ਬਾਅਦ 15 ਤੋਂ ਬਾਅਦ ਫਿਰ ਉਬਰ ਆ ਗਈ ਜੀ, ਫਿਰ ਅਸੀਂ ਲਾਈਨ ਚੇਂਜ ਕਰ ਲਈ, ਕੰਸਟਰਕਸ਼ਨ ਲਾਈਨ ਸ਼ੁਰੂ ਹੋ ਗਈ। ਉਦੋਂ ਦੀ ਸ਼ੁਰੂ ਹੋਈ ਸੀਗੀ ਬਿਜੀ ਹੁੰਦੀ ਹੁੰਦੀ ਅਤੇ ਅੱਜ ਕੱਲ੍ਹ ਅਸੀਂ ਮੇਰਾ ਸਕੈਫੋਲਡਿੰਗ ਦਾ ਬਿਜ਼ਨਸ ਹੈ ਜੀ ਕੈਨਬਰਾ 'ਚ ਅਤੇ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਚੜ੍ਹਦੀ ਕਲਾ ਹੈ ਜੀ।
ਤੁਹਾਡੀ ਮੁੱਢਲੀ ਪੜ੍ਹਾਈ ਕਿੱਥੋਂ ਦੀ ਹੈ ਜੀ?
ਮੈਂ ਮੁੱਢਲੀ ਪੜ੍ਹਾਈ ਮੈਂ ਪਿੰਡੋਂ ਸੰਗਰੂਰ ਆਪਣੇ ਗੱਗੜਪੁਰੋਂ ਕੀਤੀ ਹੈ ਜੀ, +2 ਤੱਕ ਜੀ।
ਹਾਂ, 12ਵੀਂ ਜਮਾਤ ਤੱਕ ਤੁਸੀਂ ਗੱਗੜਪੁਰ ਪੜ੍ਹੇ।
12ਵੀਂ ਤੱਕ ਮੈਂ ਗੱਗੜਪੁਰੋਂ ਕੀਤੀ ਜੀ। ਅਤੇ ਸਾਡਾ ਵੀ 2 ਕੁ ਕਿਲੋਮੀਟਰ ਸਾਡਾ ਈਰਵਾਲ ਅਤੇ ਗੱਗੜਪੁਰ ਦਾ ਸਾਂਝਾ ਸਕੂਲ ਸੀਗਾ ਜੀ ਸਾਡਾ ਦੋਨੇ ਪਿੰਡਾਂ ਦਾ, ਉੱਥੇ ਜਾਂਦੇ ਹੁੰਦੇ ਸੀਗੇ।
ਹਾਂਜੀ,
ਫਿਰ ਉਸ ਤੋਂ ਬਾਅਦ ਫਿਰ ਮੈਂ ਸਟੈਨੋਗ੍ਰਾਫੀ ਕਰ ਲਈ ਜੀ ਪੰਜਾਬ ਸੁਨਾਮ ITI 'ਚੋਂ ਜੀ। ਉਸ ਤੋਂ ਬਾਅਦ ਫਿਰ ਮੈਂ ਚੰਡੀਗੜ੍ਹ ਚਲਾ ਗਿਆ ਜੀ, ਆਪਣਾ ਕਾਰੋਬਾਰ ਕ੍ਰੈਸ਼ਰ ਦਾ। ਮੇਰੇ ਮਾਮਾ ਜੀ ਸੀਗੇ, ਉਹ ਠੇਕੇਦਾਰੀ ਲਾਈਨ 'ਚ ਸੀਗੇ PWD 'ਚ, ਫਿਰ ਉੱਥੇ ਚਲੇ ਗਏ ਮੈਂ, 3-4 ਸਾਲ ਉੱਥੇ ਲੱਗੇ ਜੀ ਮੇਰੇ। ਅਤੇ ਚੰਡੀ ਮੰਦਰ ਪੰਚਕੂਲੇ, ਉਹ ਯਾਦਾਂ ਅੱਜ ਯਾਦ ਨੇ ਜੀ। ਅਤੇ ਮਾਮਾ ਜੀ ਮੇਰੇ ਉੱਥੇ ਰਹਿੰਦੇ ਹੁੰਦੇ ਸੀਗੇ ਜੀ। ਉਸ ਤੋਂ ਬਾਅਦ ਫਿਰ ਮੈਰਿਜ ਹੋਈ, ਮੈਰਿਜ ਤੋਂ ਬਾਅਦ ਫਿਰ ਬਾਹਰਲੀਆਂ ਉਡਾਰੀਆਂ ਭਰੀਆਂ।
ਯਾਨੀ ਕਿ ਗੱਗੜਪੁਰ ਵਾਲੇ ਤਹਿਸੀਲ ਵੀ ਸੰਗਰੂਰ ਤੇ ਜ਼ਿਲ੍ਹਾ ਵੀ ਸੰਗਰੂਰ, ਜਿਹੜੇ ਅੱਜ ਕੱਲ੍ਹ ਸੰਗਰੂਰ ਵਾਲੇ ਪੰਜਾਬ ਤੇ ਰਾਜ ਕਰ ਰਹੇ ਆ।
ਹਾਂਜੀ ਹਾਂ, ਸਾਡਾ ਜ਼ਿਲ੍ਹਾ ਸੰਗਰੂਰ ਹੈ ਜੀ।
ਹਾਂਜੀ, ਤੇ ਦੂਸਰੀ ਗੱਲ, ITI ਕੀਤੀ ਤੁਸੀਂ ਸੁਨਾਮ ਤੋਂ, ਸ਼ਹੀਦ ਊਧਮ ਸਿੰਘ ਦੇ ਨਾਂ ਕਰਕੇ ਸੁਨਾਮ ਜਾਣਿਆ ਜਾਂਦਾ।
ਹਾਂ, ਸਾਡਾ ਨਹੀਂ ਕਿਸੇ। ਹਾਂਜੀ, ਸ਼ਹੀਦ ਊਧਮ ਸਿੰਘ। ਹਾਂਜੀ ਹਾਂਜੀ
ਪਿਆਰੇ ਦਰਸ਼ਕੋ, ਕੋਈ ਸਮਾਂ ਸੀ ਕਿ ਊਧਮ ਸਿੰਘ ਸੁਨਾਮ ਕਰਕੇ ਜਾਣਿਆ ਜਾਂਦਾ ਸੀ, ਤੇ ਜਦੋਂ ਉਹਨਾਂ ਨੇ ਕੌਮ ਦੀ ਲੱਥੀ ਪੱਗ ਸਿਰ ਤੇ ਰੱਖੀ ਤੇ ਫਿਰ ਊਧਮ ਸਿੰਘ ਕਰਕੇ ਸੁਨਾਮ ਜਾਣਿਆ ਜਾਣ ਲੱਗ ਗਿਆ। ਅੱਜ ਕੱਲ੍ਹ ਸੁਨਾਮ ਨੂੰ ਊਧਮ ਸਿੰਘ ਵਾਲਾ ਸੁਨਾਮ ਕਿਹਾ ਜਾਂਦਾ।
ਹਾਂਜੀ।
ਤੇ ਸਰ ਗੁਰਵਿੰਦਰ ਸਿੰਘ ਕਾਹਲੋਂ ਗੱਗੜਪੁਰ ਨੇ ਜਿੱਦਾਂ ਆਪਾਂ ਨੂੰ ਦੱਸਿਆ ਕਿ ਕਿਸ ਤਰ੍ਹਾਂ ਇਹਨਾਂ ਦੀ ਜਰਨੀ ਸ਼ੁਰੂ ਹੋਈ ਆਸਟ੍ਰੇਲੀਆ, ਪਹਿਲਾਂ ਸਿਡਨੀ ਆਏ, ਫਿਰ ਮੈਲਬਨ ਗਏ ਤੇ ਫਿਰ ਕੈਨਬਰਾ ਆਏ, ਤੇ ਅੱਜ ਕੱਲ੍ਹ ਇਹਨਾਂ ਦਾ ਜਿਹੜਾ ਕੰਸਟਰਕਸ਼ਨ ਲਾਈਨ ਦਾ ਕੰਮ ਸਕੇਫੋਲਡਿੰਗ ਦਾ। ਤੁਹਾਡੀ ਕੰਪਨੀ ਦਾ ਕੀ ਨਾਮ ਸਰ ਗੁਰਵਿੰਦਰ ਸਿੰਘ ਜੀ?
Kahlon scaffolding PTY LTD ਹੈ ਜੀ।
ਠੀਕ ਹੈ ਜੀ, ਕਾਹਲੋਂ ਸਕੇਫੋਲਡਿੰਗ।
ਹਾਂਜੀ ਹਾਂਜੀ, ਸਕੈਫੋਲਡਿੰਗ, ਹਾਂਜੀ ਹਾਂਜੀ।
ਠੀਕ ਹੈ ਜੀ, ਬੜੀ ਖੁਸ਼ੀ ਹੋਈ ਜਾਣ ਕੇ ਜੀ।
ਉਹ ਜਿਵੇਂ ਆਪਾਂ ਕਹਿੰਦੇ ਨੇ ਇੰਡੀਆ 'ਚ ਢੂਲੇ ਦਾ ਸਮਾਨ ਹੈ ਜੀ, ਉਹ ਜਿਵੇਂ ਡਬਲ ਸਟੋਰੀ ਘਰ ਬਣਦੇ ਨੇ, ਉਹਨਾਂ ਦੇ ਸੇਫਟੀ ਪਰਪਜ਼ ਲਈ ਉਹ ਸਾਰੇ ਲੱਗਦੀ ਹੈ ਜੀ, ਅਤੇ ਸਿੰਗਲ ਸਟੋਰੀ ਨੂੰ ਵੀ ਲੱਗਦੀ ਹੈ, ਡਬਲ ਸਟੋਰੀ ਨੂੰ ਵੀ ਲੱਗਦੀ ਹੈ ਜੀ।
ਹਾਂਜੀ,
ਹਾਂਜੀ,
ਠੀਕ ਹੈ। ਹਾਂਜੀ ਕਾਹਲੋਂ ਸਾਹਿਬ, ਹੁਣ ਆਪਾਂ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਦੱਸੀਏ ਕਿ ਤੁਹਾਡੇ ਕਲੱਬ ਦਾ ਨਾਂ ਕੀ ਹੈ ਜੀ?
ਹਾਂਜੀ, ਉਹਦਾ ਨਾਂ ਅਸੀਂ ਰੱਖਿਆ ਸੀਗਾ ਜੀ, ਆਪਾਂ ਪੰਜਾਬ ਤੋਂ ਆਏ ਹਾਂ ਜੀ, ਅਤੇ ਪੰਜਾਬ ਨਾਲ ਹੀ ਪੰਜਾਬੀ ਲਈ ਜਿਉਣਾ ਜੀ ਆਪਾਂ, ਅਤੇ ਪੰਜਾਬੀ ਲਈ ਹੀ ਮਰਨਾ ਜੀ। ਅਤੇ ਅਸੀਂ ਦੇਖਿਆ ਵੀ ਜਦੋਂ ਆਪਾਂ ਪੰਜਾਬ ਦਾ ਨਾਂ ਹੀ ਆਪਾਂ ਕਿਉਂ ਨਾ ਰੱਖੀਏ ਜੀ, ਆਪਾਂ ਜੋ ਕੋਈ ਵੀ ਐਕਟੀਵਿਟੀ ਕਰਾਉਣੀ ਹੈ, ਕੁਛ ਵੀ ਕਰਾਉਣਾ, ਪਹਿਲਾਂ ਆਪਣਾ ਨਾਮ ਪਹਿਲਾਂ ਬੋਲਣਾ ਚਾਹੀਦਾ ਵੀ ਪੰਜਾਬੀ ਪੰਜਾਬ ਜੀ। ਅਤੇ ਉਹਦੇ ਕਰਕੇ ਫਿਰ ਅਸੀਂ ਸਾਰਿਆਂ ਨੇ ਸੋਚ ਵਿਚਾਰ ਕਰਕੇ ਪੰਜਾਬੀ ਯੂਥ ਕਲੱਬ ਕੈਨਬਰਾ, ਅਸੀਂ ਉਹ ਯੂਥ ਵੀ ਅਸੀਂ ਨਾਲ ਜੋੜਿਆ ਜੀ ਅਤੇ ਕਲੱਬ ਅਸੀਂ ਨਾਲ ਇਹਨਾਂ, ਤਾਂ ਅਸੀਂ ਇਹਦਾ ਨਾਂ ਦਾ ਰੱਖਿਆ ਜੀ ਇੱਥੇ।
ਬਹੁਤ ਵਧੀਆ ਨਾਂ ਜੀ, ਪੰਜਾਬੀ ਯੂਥ ਕਲੱਬ ਕੈਨਬਰਾ।
ਹਾਂਜੀ, ਕਲੱਬ ਕੈਨਬਰਾ, ਕੈਨਬਰਾ ਜੀ।
ਠੀਕ ਹੈ।
ਕੈਨਬਰਾ 'ਚ ਫਿਰ ਅਸੀਂ ਆਪਦਾ ਰਹਿ ਰਹੇ ਹਾਂ, ਸਾਨੂੰ ਸਾਰਾ ਕੁਛ ਕੈਨਬਰਾ ਨੇ ਹੀ ਦਿੱਤਾ ਹੈਗਾ, ਰਹੇ ਹਾਂ, ਅਤੇ ਉਹ ਅਸੀਂ ਉਹ ਵੀ ਨਾਲ ਜੋੜਿਆ, ਕਰਮ ਅਤੇ ਜਨਮ ਭੂਮੀ ਦੋਨੇ ਅਸੀਂ ਜੋੜ ਕੇ ਫਿਰ ਇਹ ਰੱਖਿਆ ਤਾਂ ਕਰਕੇ।
ਪਿਆਰੇ ਦਰਸ਼ਕੋ, ਜਨਮ ਭੂਮੀ ਨੂੰ ਕਰਮ ਭੂਮੀ ਨਾਲ ਜੋੜਨਾ ਇਹ ਵੱਡੀ ਗੱਲ ਆ, ਚੰਗੀ ਸੋਚ ਆ ਤੇ ਵਧੀਆ ਸੋਚ ਦੇ ਵਧੀਆ ਨਤੀਜੇ ਸਾਹਮਣੇ ਆਉਂਦੇ ਆ। ਤੇ ਇਹ ਜਿਹੜਾ ਟੂਰਨਾਮੈਂਟ ਤੁਸੀਂ ਕਰਾਉਣ ਜਾ ਰਹੇ ਆ ਜੀ, ਇਹ ਕਿੰਨੀ ਤਰੀਕ ਨੂੰ ਆ ਟੂਰਨਾਮੈਂਟ ਜੀ?
ਇਹ ਟੂਰਨਾਮੈਂਟ 7 ਸਤੰਬਰ ਸੰਡੇ ਵਾਲੇ ਦਿਨ ਰੱਖਿਆ ਜੀ। ਅਤੇ ਪਹਿਲਾਂ ਸਾਨੂੰ ਸੀਗਾ ਵੀ ਸੈਟਰਡੇ ਦਾ ਰੱਖ ਲਈ, ਸੈਟਰਡੇ ਤੋਂ ਚਲੋ ਆਪਣਾ ਭਾਈਚਾਰਾ ਜਾਂ ਕੰਮਾਂ ਵਾਲੇ ਨੇ ਜੀ, ਅਤੇ ਉਹਦੇ ਕਰਕੇ ਫਿਰ ਸੰਡੇ ਨੂੰ ਸਾਰੇ ਫਰੀ ਹੁੰਦੇ ਨੇ ਜੀ, ਛੁੱਟੀ ਹੁੰਦੀ ਹੈ, ਕੁਛ ਕੁ ਘਰ ਗੁਰੂ ਘਰ ਜਾਂਦੇ ਨੇ ਜਾਂ ਉਹ, ਉਹਦੇ ਕਰਕੇ ਅਸੀਂ 7 ਸਤੰਬਰ ਸੰਡੇ ਵਾਲੇ ਦਿਨ ਟੇਲਰ ਗਰਾਊਂਡ ਦੇ ਵਿੱਚ ਰੱਖਿਆ ਜੀ ਇਹ, ਜਿੱਥੇ ਕਿ ਆਪਣਾ ਪੰਜਾਬੀਆਂ ਦਾ ਗੜ੍ਹ ਹੈ ਜੀ, ਅਤੇ ਜ਼ਿਆਦਾਤਰ ਪੰਜਾਬੀ ਬਜ਼ੁਰਗ ਇੱਥੇ ਵੋਕ ਕਰਦੇ ਮਿਲਦੇ ਨੇ ਜੀ, ਫਿਰ ਉੱਥੇ ਰੱਖ ਲਿਆ ਜੀ, ਤਾਂ ਕਰਕੇ ਅਸੀਂ ਫਿਰ 7 ਸਤੰਬਰ ਨੂੰ ਰੱਖਿਆ ਜੀ।
7 ਸਤੰਬਰ 2025 ਦਿਨ ਐਤਵਾਰ ਟੇਲਰ ਦੀ ਖੇਡ ਗਰਾਊਂਡ ਵਿਖੇ ਟੂਰਨਾਮੈਂਟ ਹੋਣ ਜਾ ਰਿਹਾ ਜੀ। ਤੇ ਇਸ ਟੂਰਨਾਮੈਂਟ ਵਿੱਚ ਜਿਵੇਂ kabaddi ਤਾਂ ਕਲੀਅਰ ਹੀ ਆ, ਤੁਹਾਡੇ ਪੋਸਟਰ ਤੋਂ ਹੀ ਪਤਾ ਲੱਗਦਾ, ਤੇ kabaddi ਦੇ ਨਾਲ ਹੋਰ ਕਿਹੜੀਆਂ-ਕਿਹੜੀਆਂ ਖੇਡਾਂ ਕਰਵਾ ਰਹੇ ਆ ਜੀ?
ਹਾਂਜੀ, kabaddi ਦੇ ਨਾਲ ਅਸੀਂ ਖੇਡਾਂ ਹੋਰ ਇੱਕ ਬੱਚਿਆਂ ਦੀ kabaddi ਜੀ, ਜਿਹੜੇ ਛੋਟੇ ਬੱਚੇ ਅੱਜ ਕੱਲ੍ਹ ਖੇਡਦੇ ਨੇ, ਇੱਥੋਂ ਦੇ ਬੋਰਨ ਨੇ ਜੀ, ਅਤੇ ਉਹ ਕਈਆਂ ਦੇ ਹੈਗਾ ਧਿਆਨ ਵੀ ਅਸੀਂ ਖੇਡੀਏ, ਪਰ ਉਹ ਜੇ ਪ੍ਰੈਕਟੀਕਲੀ ਦੇਖਣਗੇ ਜੀ ਇੱਥੇ, ਹੋ ਸਕਦਾ ਵੀ ਉਹ ਜ਼ਿਆਦਾ ਜੁੜਨ ਜੀ। ਵੈਸੇ ਫੋਨ 'ਤੇ ਵੀਡੀਓ 'ਤੇ ਟੀਵੀਆਂ 'ਤੇ ਦੇਖ ਲੈਂਦੇ ਨੇ ਵੀ kabaddi ਖੇਡੀ ਜਾ ਰਹੀ ਹੈ ਜੀ, ਅਤੇ ਪਰ ਉਹ ਅਸੀਂ ਰੱਖਿਆ ਵੀ ਓਪਨ kabaddi ਤਾਂ ਹੈਗੀ ਹੈ ਜੀ, ਅਤੇ ਉਹਦੇ ਨਾਲ ਅਸੀਂ ਬੱਚਿਆਂ ਦੀ kabaddi ਅਤੇ ਬੱਚਿਆਂ ਦੀ ਕੁੜੀਆਂ ਦੀ kabaddi ਵੀ ਨਾਲ ਰੱਖੀ ਹੈ ਜੀ। ਅਤੇ ਇਹ ਦੋ ਅਸੀਂ ਨਾਲ ਐਕਟੀਵਿਟੀ ਸਪੈਸ਼ਲ ਰੱਖੀਆਂ ਨੇ ਜੀ, ਵੀ ਇਹ ਨਾਲ ਜੋੜੀਏ, ਵੀ ਜੇ ਅਸੀਂ ਸਾਡੇ ਨਾਲ ਇਹ ਕਰਨ ਨਾਲ ਕਿਸੇ ਬੱਚੇ 'ਚ ਵੀ ਕੋਈ ਸੀਡ ਜਾਊਗਾ kabaddi ਦਾ, ਅਸੀਂ ਕਰਮਾਂ ਵਾਲੇ ਭਾਗਾਂ ਵਾਲੇ ਸਮਝਾਂਗੇ ਜੀ, ਵੀ ਅਸੀਂ ਆਪਣੀ ਮਾਂ ਬੋਲ ਪੰਜਾਬੀ ਨਾਲ kabaddi ਨਾਲ ਕਿਸੇ ਨੂੰ ਜੋੜਿਆ ਜੀ। ਇਹਦੇ ਕਰਕੇ ਅਸੀਂ ਇਹ ਐਕਟੀਵਿਟੀ ਨਾਲ ਬੱਚਿਆਂ ਦੀ ਰੱਖੀ ਹੈ ਜੀ। ਉਸ ਤੋਂ ਬਾਅਦ ਬੀਬੀਆਂ ਦਾ ਮਿਊਜ਼ੀਕਲ ਚੇਅਰ ਹੁੰਦਾ ਜੀ, ਉਹ ਨਾਰਮਲ ਹੈ ਜੀ। ਚਾਟੀ ਰੇਸ ਵੀ ਸਿਰ 'ਤੇ ਘੜਾ, ਉਰੇ ਚਾਟੀ ਥੋੜ੍ਹਾ ਜਿਹਾ ਅਪਗ੍ਰੇਡ ਹੋ ਗਿਆ ਜੀ, ਵੀ ਉਹ ਰੱਖ ਲਏ। ਉਹ ਬਜ਼ੁਰਗਾਂ ਦੀ ਰੇਸ ਵੀ ਅਸੀਂ ਨਾਲ ਇਹ 'ਚ ਐਡ ਕਰ ਰਹੇ ਹਾਂ ਜੀ। ਹਾਂਜੀ।
ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ ਦੇ ਮਹਾਂਵਾਕ ਅਨੁਸਾਰ ਪੰਜਾਬੀਓ, ਪੰਜਾਬੀ ਯੂਥ ਕਲੱਬ ਕੈਨਬਰਾ ਨੇ ਲੜਕੀਆਂ ਦੀ kabaddi ਵੀ ਨਾਲ ਹੀ ਰੱਖੀ ਆ, ਲੜਕਿਆਂ ਦੀ kabaddi ਦੇ ਨਾਲ ਨਾਲ। ਫਿਰ ਪਨੀਰੀ ਦਾ ਵੀ ਧਿਆਨ ਰੱਖਿਆ ਗਿਆ, ਅੰਡਰ 17 ਬੱਚਿਆਂ ਦੀ, ਲੜਕਿਆਂ ਦੀ, ਨੌਜਵਾਨਾਂ ਦੀ kabaddi ਵੀ ਹੋਣ ਜਾ ਰਹੀ ਆ। ਤੇ ਫਿਰ ਸੱਭਿਆਚਾਰ ਨੂੰ ਵੀ ਨਾਲ ਲੈ ਕੇ ਚੱਲ ਰਹੇ ਨੇ। ਸਾਡਾ ਸੱਭਿਆਚਾਰ ਆ ਚਾਟੀ ਰੇਸ, ਬੀਬੀਆਂ ਦੀ, ਬਜ਼ੁਰਗ ਬੀਬੀਆਂ ਦੀ ਚਾਟੀ ਰੇਸ ਹੋਊਗੀ ਤੇ ਬੀਬੀਆਂ ਦਾ ਭੰਗੜਾ ਵੀ ਆ।
ਹਾਂਜੀ, ਉਹ ਹੋਰ ਮੈਂ ਤੁਹਾਨੂੰ ਐਡ ਕਰਨਾ ਚਾਹੁੰਦਾ ਜੀ, ਇੱਥੇ ਭੰਗੜਾ ਬੱਚਿਆਂ ਦੀ ਭੰਗੜਾ ਟੀਮ ਵੀ ਹੈਗੀਆਂ ਨੇ ਜੀ, ਕਾਫੀ ਬੱਚਿਆਂ ਦੀਆਂ ਭੰਗੜਾ ਟੀਮ ਵੀ ਹੈ ਅਤੇ ਆਪਣਾ ਬਜ਼ੁਰਗਾਂ ਦੀ ਵੀ ਹੈ, ਹੋ ਸਕਦਾ ਵੀ ਉਹ ਵੀ ਕਰਨ, ਪਰ ਆਪਣੇ ਬੰਦਿਆਂ ਦੇ ਆਪਣੇ ਭੰਗੜਾ ਹੈਗੇ ਨੇ ਜੀ ਟੀਮ, ਉਹ ਵੀ ਸ਼ਾਇਦ ਆਪਾਂ ਐਡ ਕਰਾਂਗੇ ਜੀ। ਵੀ ਗਰਾਊਂਡ ਨੂੰ ਆਪਾਂ ਵੀ ਜਿੰਨਾ ਟਾਈਮ ਵੀ ਚੱਲਣਾ ਵੀ ਆਪਾਂ ਬੁੱਕ ਰੱਖਣਾ ਜੀ, ਉਹਦੇ ਕਰਕੇ ਅਸੀਂ ਭੰਗੜਾ ਵੀ ਨਾਲ ਤੇ ਰੱਖਿਆ ਜੀ।
ਟੇਲਰ ਦੀ ਜਿਹੜੀ ਗਰਾਊਂਡ ਹੋਊਗੀ 7 ਸਤੰਬਰ ਵਾਲੇ ਦਿਨ, ਐਤਵਾਰ ਵਾਲੇ ਦਿਨ, ਸਾਨੂੰ ਐਦਾਂ ਪੰਜਾਬ ਬਣਿਆ ਮਹਿਸੂਸ ਕਰੂਗਾ ਜਿਵੇਂ ਜਗਰਾਉਂ ਦੀ ਰੋਸ਼ਨੀ ਤੇ ਛਪਾਰ ਦੇ ਮੇਲੇ ਤੇ ਆ ਗਏ ਹੁੰਦੇ ਆ।
ਹਾਂਜੀ।
ਬਾਬਿਆਂ ਦੀ ਜਿਹੜੀ ਭੰਗੜੇ ਦੀ ਟੀਮ, ਨੌਜਵਾਨਾਂ ਦੀ ਭੰਗੜੇ ਦੀਆਂ ਟੀਮਾਂ, ਬੀਬੀਆਂ ਦਾ ਭੰਗੜਾ, ਬੀਬੀਆਂ ਦੀ ਚਾਟੀ ਰੇਸ, ਕੁੜੀਆਂ ਦੀ kabaddi, ਨੌਜਵਾਨ ਮੁੰਡਿਆਂ ਦੀ kabaddi ਤੇ ਮੇਰੇ ਖਿਆਲ 'ਚ ਵਾਲੀਬਾਲ ਵੀ ਕਰਵਾ ਰਹੇ ਆ ਜੀ ਤੁਸੀਂ?
ਹਾਂਜੀ, ਵਾਲੀਬਾਲ ਦਾ ਵੀ ਅਸੀਂ ਨਾਂ ਰੱਖਿਆ ਜੀ। ਅਤੇ ਕੈਨਬਰਾ 'ਚ ਥੋੜ੍ਹਾ ਜਿਹਾ ਇਫੈਕਟ ਪੈਂਦਾ ਜੀ ਹਵਾ ਦਾ, ਵੀ ਵਿੰਡੀ ਥੋੜ੍ਹੀ, ਜੇ ਸਾਡਾ ਹਵਾ ਦਾ ਨਾ ਹੋਇਆ ਤਾਂ ਨਾਲ ਅਸੀਂ ਐਡ ਉਹ ਰੱਖੀ ਹੈ ਜੀ। ਉਹਦਾ ਜੇ ਨਾ ਹੋਈ ਤਾਂ ਉਹ ਹੋਊਗੀ ਹੀ ਹੋਊਗੀ, ਜੇ ਨਹੀਂ ਹੋਈ, ਨਾ ਹੋਈ ਹਵਾ, ਫਿਰ ਦੇਖਦੇ ਹਾਂ ਵੀ ਅੱਗੇ ਕੀ ਉਹ ਕਰਦੇ ਹਾਂ, ਹੋ ਸਕਦਾ।
ਜੇ ਵਾਤਾਵਰਨ ਨੇ ਪ੍ਰਭਾਵਿਤ ਨਾ ਕੀਤਾ ਤਾਂ ਵਾਲੀਬਾਲ ਹੋਊਗਾ, ਜੇ ਉਸ ਦਿਨ ਕੋਈ ਹਵਾ ਦਾ ਜ਼ਿਆਦਾ ਹਵਾ ਵਗਦੀ ਹੋਈ ਤਾਂ ਵਾਲੀਬਾਲ ਕੈਂਸਲ ਹੋਊਗਾ।
ਹਾਂਜੀ ਹਾਂਜੀ।
ਬਹੁਤ ਖੁਸ਼ੀ ਹੋਈ ਜੀ, ਤੁਹਾਡੇ ਟੂਰਨਾਮੈਂਟ ਦੀ ਤਰੀਕ ਤੁਸੀਂ ਡਿਕਲੇਅਰ ਕੀਤੀ ਆ, ਟੂਰਨਾਮੈਂਟ ਦਾ ਸਥਾਨ ਦੱਸਿਆ ਕਿ ਟੇਲਰ ਦੀ ਗਰਾਊਂਡ ਵਿੱਚ ਹੋਣੀ ਆ, ਟੂਰਨਾਮੈਂਟ ਦੀ ਗਤੀਵਿਧੀਆਂ ਦੱਸੀਆਂ ਨੇ। ਹਾਂਜੀ ਕਾਹਲੋਂ ਸਾਹਿਬ, ਤੁਸੀਂ ਤਰੀਕ ਤਾਂ ਦੱਸਤੀ, ਇਹ ਟੂਰਨਾਮੈਂਟ ਸ਼ੁਰੂ ਕਿੰਨੇ ਵਜੇ ਹੋਊਗਾ, ਉਹਦਾ ਸਮਾਂ ਕੀ ਆ ਸਹੀ?
ਸਵੇਰੇ ਇਹ ਸ਼ੁਰੂ ਹੋਣ ਦਾ 9 ਕੁ ਵਜੇ ਦਾ ਰੱਖਿਆ ਜੀ, ਅਤੇ ਉਸ ਤੋਂ ਬਾਅਦ ਫਿਰ ਆਪਣੀ ਜਿਹੜੇ ਫੈਮਿਲੀ ਨੇ ਹੋਰ ਨੇ, ਉਹ ਹੌਲੀ ਹੌਲੀ ਤਿਆਰ ਤਿਆਰ ਹੁੰਦੇ ਹੁੰਦੇ ਟਾਈਮ ਆਪਾਂ ਨੂੰ ਤਿਆਰੀ ਬਿਆਰੀ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਹੀ ਜਾਂਦਾ ਹੈਗਾ, ਵੀ ਮੇਲੇ ਜਾਣਾ ਹੈਗਾ, ਬੱਚਿਆਂ ਨੂੰ ਤਿਆਰ ਕਰਨਾ ਹੈਗਾ, ਆਪ ਟੌਰ ਟੂਰ ਲਾਉਣੀ ਹੈਗੀ, ਫਿਰ ਲੇਟ ਹੋ ਜਾਂਦਾ। 9 ਵਜੇ ਦਾ ਅਸੀਂ ਰੱਖਿਆ ਅਤੇ 10 ਕੁ ਵਜੇ ਦੇ ਨਾਲ ਅਸੀਂ ਮੈਚ ਸ਼ੁਰੂ ਹੋ ਜਾਣਗੇ, ਅਤੇ ਜੋ ਵੀ ਐਕਟੀਵਿਟੀ ਸਾਰਿਆਂ ਦੀ ਉਹ 10 ਕੁ ਵਜੇ ਦੇ ਨਾਲ ਅਸੀਂ ਸ਼ੁਰੂ ਰੱਖੀ ਹੈ। ਉੱਥੇ ਸਟਾਲਾਂ ਦਾ ਵੀ ਹੈਗਾ ਗਾ ਪ੍ਰੋਗਰਾਮ, ਖਾਣ ਪੀਣ ਦਾ ਵੀ ਹੈਗਾ ਗਾ, ਅਤੇ ਇਹ ਰੱਖਿਆ ਹੋਇਆ ਜੀ।
ਦਰਸ਼ਕੋ, ਜਿਵੇਂ ਕਾਹਲੋਂ ਸਾਹਿਬ ਨੇ ਦੱਸਿਆ, ਠੀਕ 9 ਵਜੇ ਅਰਦਾਸ ਹੋਣੀ ਹੈ ਟੂਰਨਾਮੈਂਟ ਦੀ ਆਰੰਭਤਾ ਦੀ, ਤੇ ਕੋਸ਼ਿਸ਼ ਕਰਿਓ ਜਿੰਨੇ ਵੀ ਪੰਜਾਬੀ ਇਸ ਸੁਨੇਹੇ ਨੂੰ ਸੁਣ ਰਹੇ ਨੇ ਕਿ ਆਪਾਂ ਅਰਦਾਸ ਦੇ ਵਿੱਚ ਜ਼ਰੂਰ ਸ਼ਾਮਲ ਹੋਈਏ। ਜਦੋਂ 9 ਵਜੇ ਠੀਕ ਅਰਦਾਸ ਹੋਣੀ ਹੈ ਟੂਰਨਾਮੈਂਟ ਦੀ ਸ਼ੁਰੂਆਤ ਦੀ, ਤੇ ਆਪਾਂ ਕੋਸ਼ਿਸ਼ ਕਰੀਏ 9 ਵਜੇ ਅਰਦਾਸ ਦੇ ਵਿੱਚ ਸ਼ਾਮਲ ਹੋਈਏ ਤੇ 10 ਵਜੇ ਟੂਰਨਾਮੈਂਟ ਸਟਾਰਟ ਹੋ ਜਾਣਾ, ਕਿਉਂਕਿ ਇਵੈਂਟ ਵੱਧ ਨੇ, ਵੱਧ ਇਵੈਂਟ ਕਰਾਉਣ ਲਈ ਸਮਾਂ ਲੱਗਣਾ। ਤੇ ਉਸ ਲਈ ਸਾਰੇ ਦਰਸ਼ਕਾਂ ਨੂੰ ਤੇ ਸਾਰੇ ਖੇਡ ਪ੍ਰੇਮੀਆਂ ਨੂੰ ਸਾਡੇ ਵੱਲੋਂ ਵੀ ਅਪੀਲ ਹੈ ਕਿ ਸਮੇਂ ਦਾ ਜ਼ਰੂਰ ਧਿਆਨ ਰੱਖਿਆ ਜਾਵੇ, ਠੀਕ 9 ਵਜੇ ਟੇਲਰ ਦੀ ਗਰਾਊਂਡ 'ਚ ਪਹੁੰਚਣ ਦੀ ਕੋਸ਼ਿਸ਼ ਕਰਿਓ। ਤੇ ਇਹ ਜਿਹੜੀਆਂ ਟੀਮਾਂ ਕਿੱਥੋਂ ਕਿੱਥੋਂ ਆ ਰਹੀਆਂ ਨੇ ਜੀ kabaddi ਦੀਆਂ, ਤੇ ਕਿੰਨੀਆਂ ਟੀਮਾਂ ਭਾਗ ਲੈ ਰਹੀਆਂ ਨੇ?
ਇਹ ਟੀਮਾਂ ਜੀ ਆਪਣੇ ਜਿਹੜੇ ਇਹਨਾਂ 'ਚ ਪਲੇਅਰ ਨੇ ਜੀ, ਹਰੇਕ ਟੀਮ 'ਚ ਇੰਟਰਨੈਸ਼ਨਲ ਪਲੇਅਰ ਆਉਂਦੇ ਨੇ ਜੀ। ਵੀ ਜਿਹੜੇ ਆਪਣੇ ਪੰਜਾਬ ਤੋਂ ਮੁੰਡੇ ਨੇ ਜੀ ਨਵੇਂ, ਇੱਕ ਤਾਂ ਇੰਟਰਨੈਸ਼ਨਲ ਜਿਹੜੇ ਪਹਿਲਾਂ ਟੀਮਾਂ ਹੁੰਦੇ ਨੇ ਉਹ ਅੱਜ ਕੱਲ੍ਹ ਮੈਚ ਚੱਲ ਰਹੇ ਨੇ ਜੀ ਯੂਕੇ 'ਚ, ਕੈਨੇਡਾ, ਅਮਰੀਕਾ, ਉੱਧਰ ਚੱਲ ਰਹੇ ਨੇ ਜੀ। ਇੱਕ ਜਿਹੜੇ ਇੰਟਰਨੈਸ਼ਨਲ ਉਹਨਾਂ ਤੋਂ ਨੀਚੇ ਵਾਲੇ ਪਲੇਅਰ ਨੇ ਜੀ, ਉਹਨਾਂ ਨੂੰ ਵੀ ਮੌਕਾ ਮਿਲਦਾ ਜੀ ਇਹ 'ਚ। ਇਹ ਫੈਡਰੇਸ਼ਨ ਹੈ ਜਿਹੜੀ ਉਹਨਾਂ ਨੂੰ ਪਲੇਅਰਾਂ ਨੂੰ ਸਪਾਂਸਰ ਕਰਕੇ ਬੁਲਾਉਂਦੇ ਨੇ ਜੀ। ਅਤੇ 6 ਟੀਮਾਂ ਨੇ, ਉਹਨਾਂ 'ਚ 4-4 ਪਲੇਅਰ ਇੰਟਰਨੈਸ਼ਨਲ ਪੰਜਾਬ ਤੋਂ ਆਉਂਦੇ ਨੇ ਜੀ ਅਤੇ ਕੁਛ ਮੁੰਡੇ ਇਹਨਾਂ ਦੇ ਲੋਕਲ ਹੁੰਦੇ ਨੇ ਜੀ, ਅਤੇ ਉਹ ਇਹ ਕਰਕੇ ਇਹਨਾਂ ਨੇ ਟੀਮ ਫੈਡਰੇਸ਼ਨ ਬਣਾਈ ਹੋਈ ਹੈ ਜੀ। ਅਤੇ
kabaddi ਫੈਡਰੇਸ਼ਨ ਵੱਲੋਂ ਇਹ ਤੁਹਾਡੇ ਸਹਿਯੋਗ ਦੇ ਕੇ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ, ਤੇ 6 ਟੀਮਾਂ ਇਹਦੇ 'ਚ ਭਾਗ ਲੈਣਗੀਆਂ।
ਹਾਂਜੀ, 6 ਟੀਮਾਂ ਭਾਗ ਲੈਣਗੀਆਂ ਜੀ।
ਠੀਕ ਹੈ ਜੀ। ਤੇ ਕੁਝ ਖਿਡਾਰੀਆਂ ਦੇ ਨਾਮ ਲੈ ਸਕਦੇ ਜਿਹੜੇ ਨਾਮੀ ਖਿਡਾਰੀ ਨੇ?
ਉਹਨਾਂ ਦੇ ਹਲੇ ਨਾਂ ਆਉਣੇ ਨੇ ਜੀ, ਉਹਨਾਂ ਦੇ ਵੀਜ਼ੇ ਵਗੈਰਾ ਚੱਲ ਰਹੇ ਨੇ, ਸ਼ਾਇਦ ਉਹਨਾਂ ਦਾ ਆ ਗਏ, ਉਹਨਾਂ ਦਾ ਕੋਈ ਲਿਸਟ ਅਸੀਂ ਭੇਜਿਆ ਸੀਗਾ, ਉਹਨਾਂ ਨੇ ਭੇਜ ਦੇਣਾ ਗਾ ਜਲਦੀ।
ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਅਗਲੇ ਵਿੱਚ ਆਪਾਂ ਉਹਨਾਂ ਨੂੰ ਆਓ ਕਰ ਦੇਣਾ, ਤੁਹਾਨੂੰ ਦੱਸਾਂਗੇ ਵੀ ਕਿਹੜੇ ਕਿਹੜੇ ਪਲੇਅਰ ਪੰਜਾਬ ਤੋਂ ਆ ਰਹੇ ਨੇ ਨਵੇਂ।
ਮਾਂ ਖੇਡ kabaddi ਨੂੰ ਪਿਆਰ ਕਰਨ ਵਾਲਿਓ, 6 ਟੀਮਾਂ ਆਉਣਗੀਆਂ ਉਸ ਦਿਨ ਟੂਰਨਾਮੈਂਟ ਵਿੱਚ। kabaddi ਫੈਡਰੇਸ਼ਨ ਦੇ ਸਹਿਯੋਗ ਨਾਲ ਪੰਜਾਬੀ ਯੂਥ ਕਲੱਬ ਕੈਨਬਰਾ ਇਹ ਟੂਰਨਾਮੈਂਟ ਕਰਵਾ ਰਿਹਾ, ਤੇ ਜਿਹੜੇ ਅੰਤਰਰਾਸ਼ਟਰੀ ਖਿਡਾਰੀ ਇਹ 'ਚ ਭਾਗ ਲੈਣਗੇ, ਅਗਲੇ ਐਪੀਸੋਡ ਦੇ ਵਿੱਚ ਉਹਨਾਂ ਅੰਤਰਰਾਸ਼ਟਰੀ ਖਿਡਾਰੀਆਂ ਦੇ ਨਾਂ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਤੇ ਤੁਹਾਨੂੰ ਇਸ ਜਾਣਕਾਰੀ ਦਿੰਦਿਆਂ ਹੋਇਆਂ ਅਸੀਂ ਅੱਗੇ ਵਧਦੇ ਹਾਂ, ਕਾਹਲੋਂ ਸਾਹਿਬ ਨੂੰ ਅਗਲਾ ਪ੍ਰਸ਼ਨ ਕਰਦੇ ਹਾਂ। ਹਾਂਜੀ ਕਾਹਲੋਂ ਸਾਹਿਬ, ਜਿਹੜੇ ਟੂਰਨਾਮੈਂਟ ਹੁੰਦੇ ਨੇ ਇੱਥੇ, ਉੱਥੇ ਸਟਾਲਾਂ ਲੱਗਦੀਆਂ ਨੇ, ਕੀ ਆਪਣੇ ਟੂਰਨਾਮੈਂਟ 'ਚ ਸਟਾਲਾਂ ਲੱਗ ਰਹੀਆਂ ਨੇ?
ਹਾਂਜੀ, ਆਪਣੇ ਟੂਰਨਾਮੈਂਟ ਸਟਾਲਾਂ ਕੁਛ ਕੁ ਤਾਂ ਬੁੱਕ ਹੋ ਚੁੱਕੀਆਂ ਨੇ ਜੀ, ਅਤੇ ਉੱਥੇ ਫੂਡ ਦੀਆਂ ਸਟਾਲਾਂ, ਇੱਕ ਆਪਣਾ ਜਿਵੇਂ ਕਹਿ ਦਈਏ ਵੀ ਗੰਨੇ ਦੇ ਜੂਸ ਵਾਲੇ ਮੁੰਡੇ ਨੇ ਕਰਿਆ ਸੀਗਾ ਅਪਰੋਚ ਜੀ, 4-5 ਸਾਡੇ ਕੋਲ ਆਲਰੇਡੀ ਬੁੱਕ ਹੋ ਚੁੱਕੀਆਂ ਨੇ ਜੀ, ਅਤੇ ਬਾਕੀਆਂ ਦੇ ਵੀ ਫੋਨ ਚੱਲ ਰਹੇ ਨੇ ਡਿਸਕਸ। ਜੇ ਹੋਰ ਕਿਸੇ ਨੇ ਵੀ ਬੁੱਕ ਕਰਾਉਣੀ ਹੋਵੇ ਤਾਂ ਸਾਡੇ ਛੋਟਾ ਵੀਰ ਸਾਡਾ ਵਿੱਕੀ ਕਾਤਰੋਂ, ਸਾਡੇ ਪੋਸਟਰ 'ਤੇ ਉਸਦਾ ਨਾਂ ਅਤੇ ਨੰਬਰ ਹੈਗਾ ਜੀ, ਉਹ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਪਰ ਉਹ ਜਿਨ੍ਹਾਂ ਨੇ ਵੀ ਬੁੱਕ ਕਰਾਉਣੀਆਂ ਨੇ ਉਹ ਜਲਦੀ ਤੋਂ ਜਲਦੀ ਬੁੱਕ ਕਰਾ ਸਕਦੇ ਹੋ। ਕੱਲ੍ਹ ਨੂੰ ਇਹ ਨਾ ਤੁਸੀਂ ਵੀ ਖੜ੍ਹੇ ਪਏ ਸਾਡੇ ਕੋਲ 2-4 ਦਿਨ ਪਹਿਲਾਂ ਸਾਡੀ ਸਟਾਲ, ਅਸੀਂ ਉੱਥੇ ਦਾ ਸਾਰਾ ਜਗ੍ਹਾ ਦੇਖਣੀ ਹੈ, ਕਿੱਥੇ ਸਟਾਲ ਲੱਗਣੀ ਹੈ, ਕਿੰਨੀਆਂ ਲੱਗਣੀਆਂ ਨੇ, ਤੇ ਹੋਰ ਵੀ ਸੂਟਾਂ ਦੀਆਂ ਸਟਾਲਾਂ ਵੀ ਲੱਗ ਰਹੀਆਂ ਨੇਗੀਆਂ ਉਹਨਾਂ ਦੇ ਵੀ, ਤੇ ਬੁੱਕਸ ਦੀਆਂ ਇੱਕ ਆਇਆ ਵੀਰ ਦਾ ਫੋਨ, ਉਹ ਕਹਿੰਦੇ ਵੀ ਬੁੱਕਸ ਦੀ ਸਟਾਲ ਵੀ ਲਾਉਣੀ ਹੈਗੀ, ਤੇ ਹੋਰ ਸਟਾਲਾਂ ਦਾ ਵੀ ਹੈ, ਤੇ ਜਿਹੜੇ ਸਾਡੇ ਸਪਾਂਸਰ ਨੇ ਉਹਨਾਂ ਦੀਆਂ ਸਟਾਲਾਂ ਵੀ ਅਸੀਂ ਉਹ ਕਰ ਰਹੇ ਹਾਂਗੇ, ਤੇ ਹੋ ਸਕਦਾ ਵੀ ਉਹਨਾਂ ਨੂੰ ਵੀ ਕਨੋਪੀਆਂ ਜਿਨ੍ਹਾਂ ਦੀ ਡਿਮਾਂਡ ਹੋਈ ਉਹ ਵੀ ਲੱਗਣਗੀਆਂ। ਤੇ ਅਸੀਂ ਤੁਹਾਡੇ ਅਪੀਲ ਕਰਦੇ ਹਾਂ ਵੀ ਜਿਨ੍ਹਾਂ ਨੇ ਵੀ ਬੁੱਕ ਕਰਾਉਣੀਆਂ ਨੇ ਉਹ ਆਪਦੀਆਂ ਬੁੱਕ ਕਰਾ ਸਕਦੇ ਨੇ, ਵੀ ਟਾਈਮ 'ਤੇ ਸਾਨੂੰ ਥੋੜ੍ਹਾ ਜਿਹਾ ਫਿਰ ਤੰਗ ਨਾ ਕਰਿਓ, ਅਸੀਂ ਉਹਦੇ ਲਈ ਮਾਫੀ ਚਾਹੁੰਦੇ ਹੈਗੇ। ਹਾਂਜੀ।
ਹਾਂਜੀ ਪੰਜਾਬੀਓ, ਪੰਜਾਬੀ ਪੜ੍ਹੋ, ਪੰਜਾਬੀ ਲਿਖੋ ਤੇ ਪੰਜਾਬੀ ਬੋਲੋ। ਇਸ ਟੂਰਨਾਮੈਂਟ ਦੀ ਜਿਹੜੀ ਬੁੱਕ ਸਟਾਲ ਹੋਊਗੀ, ਕਿਤਾਬਾਂ ਦੀ ਸਟਾਲ ਹੋਊਗੀ, ਉਹ ਵਿਸ਼ੇਸ਼ ਖਿੱਚ ਦਾ ਕੇਂਦਰ ਹੋਊਗੀ। ਜਿਨ੍ਹਾਂ ਨੂੰ ਕਿਤਾਬਾਂ ਪੜ੍ਹਨ ਦਾ ਸ਼ੌਂਕ ਆ ਤੇ ਜਿਹੜੇ ਕਿਤਾਬਾਂ ਲੈ ਕੇ ਗਾਂਹ ਵੀ ਵੰਡਦੇ ਨੇ, ਪੜ੍ਹਨ ਲਈ ਪ੍ਰੇਰਿਤ ਕਰਦੇ ਨੇ, ਉਹਨਾਂ ਲਈ ਵੀ ਇਹ ਖੁਸ਼ੀ ਦੀ ਗੱਲ ਹੈ ਕਿ ਉੱਥੇ ਕਿਤਾਬਾਂ ਦੀ ਸਟਾਲ ਵੀ ਲੱਗਣ ਜਾ ਰਹੀ ਹੈ। ਤੇ ਜਿੰਨੇ ਵੀ ਕਾਰੋਬਾਰੀ ਨੇ, ਜੇ ਆਪਦੀਆਂ ਕੋਈ ਸਟਾਲਾਂ ਲਾਉਣੀਆਂ ਚਾਹੁੰਦੇ ਨੇ ਤੇ ਪੰਜਾਬੀ ਯੂਥ ਕਲੱਬ ਦੇ ਵਿੱਕੀ ਕਾਂਤਰੋਂ ਨੂੰ ਅਪਰੋਚ ਕਰਨ, ਕਿਉਂਕਿ ਇੱਕ ਬੰਦੇ ਦੀ ਪ੍ਰੋਪਰ ਡਿਊਟੀ ਲਾਈ ਵੀ ਆ। ਜਿਨ੍ਹਾਂ ਨੇ ਆਪਦੀਆਂ ਕਨੋਪੀਆਂ ਲੈ ਕੇ ਆਉਣੀਆਂ ਉਹ ਵੀ ਪਹਿਲਾਂ ਦੱਸਣ ਕਲੱਬ ਵਾਲਿਆਂ ਨੂੰ, ਤੇ ਜਿਨ੍ਹਾਂ ਨੇ ਕਨੋਪੀਆਂ ਲੈਣੀਆਂ ਹੀ ਕਲੱਬ ਤੋਂ ਨੇ ਉਹ ਵੀ ਪਹਿਲਾਂ ਦੱਸਣ। ਸੋ ਇਸ ਪ੍ਰਸ਼ਨ ਦੇ ਵਿੱਚ ਲਗਭਗ ਇਹ ਸਟਾਲਾਂ ਵਾਲੀ ਗੱਲ ਕਲੀਅਰ ਹੋ ਗਈ ਆ ਕਿ ਉੱਥੇ ਲੱਗਣਗੀਆਂ, ਪਰ ਉਹ ਬੁੱਕ ਕਰਾਉਣੀਆਂ ਪੈਣਗੀਆਂ ਤੇ ਸਮਾਂ ਰਹਿੰਦਿਆਂ ਜਿੰਨੀ ਜਲਦੀ ਪਹਿਲਾਂ ਬੁੱਕ ਕਰਾ ਲਓਗੇ ਤੇ ਉਸ ਸਟਾਲ ਵਾਲੇ ਨੂੰ ਢੁਕਵਾਂ ਸਥਾਨ ਮਿਲ ਜੂਗਾ। ਜਿੰਨੀ ਲੇਟ ਬੁੱਕ ਕਰਾਉਂਗੇ ਉਹਦਾ ਸਥਾਨ ਉੱਦਾਂ ਹੀ ਪਿੱਛੇ ਚਲਾ ਜਾਊਗਾ। ਇਸ ਕਰਕੇ ਸਟਾਲਾਂ ਬੁੱਕ ਕਰਾਉਣ ਤੋਂ ਦੇਰੀ ਨਾ ਕਰੋ। ਆਪਦੇ ਕਾਰੋਬਾਰਾਂ ਨੂੰ ਪ੍ਰਮੋਟ ਕਰਨ ਦਾ ਵੀ ਤੁਹਾਨੂੰ ਬੜਾ ਵਧੀਆ ਪਲੇਟਫਾਰਮ ਮਿਲਣਾ, ਬੜਾ ਵਧੀਆ ਮੌਕਾ ਮਿਲਣਾ, ਕਿਉਂਕਿ ਇਕੱਠ ਬਹੁਤ ਵੱਡਾ ਹੋਣਾ। ਕਿਉਂਕਿ kabaddi tournament ਤਾਂ ਹੈਗਾ ਹੀ ਹੈਗਾ, ਵਾਲੀ ਟੂਰਨਾਮੈਂਟ ਵੀ ਆ, ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਗਤੀਵਿਧੀਆਂ, ਰੱਸਾਕਸ਼ੀ ਵੀ ਆ, ਤੇ ਇਸ ਖੇਡ ਮੇਲੇ ਨੂੰ ਦੀਵਾਲੀ ਨਾਲ ਵੀ ਜੋੜਿਆ ਜਾ ਰਿਹਾ। ਕਹਿੰਦੇ ਹੁੰਦੇ ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ। ਤੇ ਇਸ diwali mela ਤੇ ਪੂਰੇ ਕੈਨਬਰਾ, ਕੁਇਨਬਿਨ, ਜ਼ਾਰਾ ਬੁੰਬਰਾ, ਕਾਰਾਬਾਰ, ਗੁਗੋਂਗ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚਣਗੀਆਂ, ਸਾਰੇ ਪੰਜਾਬੀ ਪਹੁੰਚਣਗੇ। ਜਿਹੜਾ ਪਿਛਲਾ kabaddi tournament ਹੋਇਆ ਸੀ ਉਹਦੇ 'ਚ ਸਿਡਨੀ ਤੋਂ ਤੇ ਮੈਲਬਨ ਤੋਂ ਵੀ ਸੰਗਤਾਂ ਪਹੁੰਚੀਆਂ ਸੀ, ਤੇ ਮੈਨੂੰ ਉਮੀਦ ਵੀ ਆ ਕਿ ਮੈਲਬਨ ਤੇ ਸਿਡਨੀ ਤੋਂ ਵੀ ਪੰਜਾਬੀ ਹੁੰਮ ਹੁਮਾ ਕੇ ਇਸ ਟੂਰਨਾਮੈਂਟ ਵਿੱਚ ਪਹੁੰਚਣਗੇ। ਹਾਂਜੀ ਕਾਹਲੋਂ ਸਾਹਿਬ, ਮੇਰਾ ਜਿਹੜਾ ਲਾਸਟ ਕੁਐਸਚਨ ਆ ਤੁਹਾਨੂੰ ਵੀ kabaddi tournament ਬਹੁਤ ਹੋ ਰਹੇ ਆ, ਪੂਰੇ ਵਰਲਡ ਲੈਵਲ ਤੇ ਹੋ ਰਹੇ ਨੇ, ਹਨਾ? ਪੰਜਾਬ ਦੇ ਵਿੱਚ ਤਾਂ ਬੱਚਿਆਂ ਦੀਆਂ ਟੀਮਾਂ ਪਨੀਰੀ ਨਾਲ ਨਾਲ ਹੀ ਤਿਆਰ ਹੋ ਰਹੀ ਆ।
ਹਾਂਜੀ।
ਵਿਦੇਸ਼ਾਂ 'ਚ ਇੱਕ ਸਮੱਸਿਆ ਆ ਰਹੀ ਆ ਵੀ ਇੱਥੇ ਪਨੀਰੀ ਨਹੀਂ ਤਿਆਰ ਕਰ ਰਹੇ। ਕੀ ਤੁਹਾਡੇ ਪੰਜਾਬੀ ਯੂਥ ਕਲੱਬ ਕੈਨਬਰਾ ਦਾ ਕੋਈ ਪਲਾਨ, ਕੋਈ ਯੋਜਨਾ ਹੈ ਵੀ ਤੁਸੀਂ ਬੱਚਿਆਂ ਦੀ kabaddi ਦੀ ਟੀਮ ਤਿਆਰ ਕਰੋਗੇ?
ਹਾਂਜੀ, ਇਹ ਸਾਡਾ ਚੱਲ ਰਿਹਾ ਜੀ ਪ੍ਰੋਸੈਸ, ਸਾਡੇ ਛੋਟਾ ਵੀਰ ਹੈਗਾ ਗੁਰਪ੍ਰੀਤ ਸੰਗਾਲੀ ਜੀ, ਉਹ ਪਹਿਲਾਂ ਤੋਂ ਪਿੰਡੋਂ kabaddi ਖੇਡਦਾ ਰਿਹਾ ਜੀ ਅਤੇ ਉਹਨਾਂ ਨਾਲ ਅਸੀਂ ਡਿਸਕਸ ਕਰੀ ਸੀਗੀ ਵੀ ਜੇ ਆਪਾਂ ਇੱਥੇ ਬੱਚਿਆਂ ਨੂੰ ਥੋੜ੍ਹਾ ਟ੍ਰੇਨਿੰਗ ਸੈਂਟਰ ਜਾਂ ਕੁਛ ਟਾਈਮ ਵੀਕਐਂਡ 'ਤੇ ਇੱਕ ਦਿਨ ਨਹੀਂ 2-3 ਦਿਨ ਕੱਢ ਲਿਆ, 2-3 ਘੰਟੇ, ਸੋਰੀ, 2-3 ਘੰਟੇ ਕੱਢ ਲਿਆ ਕਰੀਏ, ਜੇ ਉਹਨਾਂ ਨੂੰ ਆਪਾਂ ਕੋਚਿੰਗ ਦੇਣ ਲੱਗੀਏ। ਉਹ ਆਪ ਵੀ ਨਾ ਇੱਕ ਮੁੰਡਾ ਹੋਰ kabaddi ਖੇਡਦਾ ਸਾਡੇ ਦੁੱਗਾ ਪਿੰਡ ਤੋਂ ਆ ਜੀ, ਅਤੇ ਉਹ ਪਹਿਲਾਂ ਖੇਡਦਾ ਵੀ ਰਿਹਾ ਹੈਗਾ। ਅਤੇ ਸਾਡਾ ਹੈਗਾ ਜੀ ਵੀ ਇਹ ਸੋਚਿਆ ਹੈਗਾ ਵੀ ਅਸੀਂ ਇੱਥੇ ਛੋਟੇ ਬੱਚਿਆਂ ਦੀ ਪਨੀਰੀ ਤਿਆਰ ਕਰੀਏ, ਇਹ ਸਾਡਾ ਹੈਗਾ ਜੀ ਪਲਾਨ।
ਪੰਜਾਬੀਓ, ਪੂਰੇ ਕੈਨਬਰਾ 'ਚ ਵਸਦੇ ਪੰਜਾਬੀਆਂ ਨੂੰ ਮੈਨੂੰ ਇਹ ਦੱਸਦਿਆਂ ਮਾਣ ਵੀ ਹੋ ਰਿਹਾ ਤੇ ਖੁਸ਼ੀ ਵੀ ਮਹਿਸੂਸ ਹੋ ਰਹੀ ਹੈ ਕਿ ਪੰਜਾਬੀ ਯੂਥ ਕਲੱਬ ਕੈਨਬਰਾ ਆਉਣ ਵਾਲੇ ਸਮੇਂ 'ਚ ਬੱਚਿਆਂ ਨੂੰ kabaddi ਦੀ ਟ੍ਰੇਨਿੰਗ ਦੇ ਕੇ, ਪਨੀਰੀ ਤਿਆਰ ਕਰਕੇ ਬੱਚਿਆਂ ਦੀ kabaddi ਦੀ ਟੀਮ ਤਿਆਰ ਕਰਨ ਜਾ ਰਿਹਾ। ਤੇ ਉਹਦੀ ਵਿਧੀ ਵਿਧਾਨ ਇਦਾਂ ਹੀ ਹੋ ਸਕਦਾ, ਜਾਂ ਤਾਂ ਵੀਕਐਂਡ ਦੇ ਫਰਾਈਡੇ, ਸੈਟਰਡੇ, ਸੰਡੇ, ਇਹਨਾਂ ਤਿੰਨਾਂ ਦਿਨਾਂ 'ਚੋਂ ਪ੍ਰੈਕਟਿਸ ਹੋ ਸਕਦੀ ਆ। ਜੋ ਵੀ ਦਿਨ ਨਿਸ਼ਚਿਤ ਹੋਊਗਾ, ਜੋ ਵੀ ਕਲੱਬ ਵਾਲੇ ਫਿਊਚਰ ਦੇ ਵਿੱਚ, ਭਵਿੱਖ ਦੇ ਵਿੱਚ ਜਾਣਕਾਰੀ ਦੇਣਗੇ। ਤੇ ਮੇਰੀ ਅਪੀਲ ਆ ਸਾਰੇ ਪੰਜਾਬੀਆਂ ਨੂੰ ਤੇ ਮਾਂ ਖੇਡ ਪੰਜਾਬ kabaddi ਨੂੰ ਪਿਆਰ ਕਰਨ ਵਾਲਿਆਂ ਨੂੰ ਕਿ ਉਹ ਆਪਣੇ ਬੱਚਿਆਂ ਨੂੰ ਇਸ ਖੇਡ ਨਾਲ ਜ਼ਰੂਰ ਜੋੜਨ ਤੇ ਕਲੱਬ ਦਾ ਸਾਥ ਦੇਣ। ਤੇ ਸਮਾਪਤੀ ਤੇ ਮੈਂ ਕਾਹਲੋਂ ਸਾਹਿਬ ਤੁਹਾਨੂੰ ਇੱਕੋ ਹੀ ਬੇਨਤੀ ਕਰਦਾ ਵੀ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸਾਡਾ ਸੰਦੇਸ਼ ਹੈ ਵੀ ਆਪਾਂ ਜਿਹੜੇ ਧਰਮ 'ਚ ਆਪਾਂ ਜਿਊਏ ਹਾਂ ਜੀ, ਜਨਮ ਲਿਆ ਜੀ, ਆਪਾਂ ਉਸੇ ਧਰਮ ਲਈ ਆਪਾਂ ਆਪਣਾ ਵਾਰ ਦੇਣਾ ਜੀ ਸਾਰਾ ਕੁਛ। ਅਤੇ ਸਿੱਖ ਧਰਮ 'ਚ ਹੀ ਅਸੀਂ ਪੈਦਾ ਹੋਏ ਹਾਂ ਜੀ ਅਤੇ ਸਾਡਾ ਪਿਛੋਕੜ ਵੀ ਸਿੱਖੀ 'ਚੋਂ ਹੈ ਅਤੇ ਇੱਥੇ ਵੀ ਅਸੀਂ ਗੁਰੂ ਘਰ ਨਾਲ ਜੁੜੇ ਹੋਏ ਹਾਂ ਜੀ। ਅਤੇ ਸਾਡਾ ਸੰਦੇਸ਼ ਇਹੀ ਹੈ ਜੀ ਵੀ ਆਪਾਂ ਨੂੰ ਜਿਹੜੇ ਆਪਣੇ ਬੱਚੇ ਨੇਗੇ ਅਤੇ ਬੱਚਿਆਂ ਨੂੰ ਆਪਣੇ ਧਰਮ ਨਾਲ ਜੋੜੀਏ ਅਤੇ ਉਹਨਾਂ ਨੂੰ ਆਪਣੇ ਕਲਚਰ ਬਾਰੇ ਦੱਸੀਏ, ਅਤੇ ਜੇ ਉਹ ਆਪਣੇ ਕਲਚਰ ਅਤੇ ਆਪਣੇ ਧਰਮ ਨਾਲ ਆਪਣੇ ਨਾਲ ਜੁੜ ਗਏ ਜੀ, ਉਹੀ ਆਪਣੀ ਸਭ ਤੋਂ ਵੱਡੀ ਪੂੰਜੀ ਹੈ ਜੀ। ਅਤੇ ਅਸੀਂ ਸਾਰਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਜੀ।
ਹਾਂ ਪੰਜਾਬੀਓ, ਮੈਂ ਅਕਸਰ ਹੀ ਜਿੱਥੇ ਵੀ ਮੈਨੂੰ ਕਿਤੇ ਬੋਲਣ ਦਾ ਮੌਕਾ ਮਿਲਦਾ, ਮੈਂ ਇਹ ਕਹਿਣਾ, ਸਾਰਿਆਂ ਨੂੰ ਅਪੀਲ ਕਰਦਾ ਰਹਿੰਦਾ ਮੈਂ ਵੀ ਕਿ ਤੁਸੀਂ ਆਪਣੇ ਬੱਚਿਆਂ ਨੂੰ ਸੱਭਿਆਚਾਰ ਨਾਲ ਜੋੜੋ, ਧਰਮ ਨਾਲ ਜੋੜੋ। ਜੇ ਬੱਚੇ ਤੁਹਾਡੇ ਸੱਭਿਆਚਾਰ ਨਾਲ ਜੁੜੇ ਰਹਿ ਗਏ, ਧਰਮ ਨਾਲ ਜੁੜ ਗਏ, ਤਾਂ ਬੱਚੇ ਤੁਸੀਂ ਆਪਣੇ ਪਾਲ ਰਹੇ ਆ, ਤੇ ਨਹੀਂ ਫਿਰ ਇੱਥੋਂ ਦੇ ਪੱਛਮੀ ਸੱਭਿਆਚਾਰ ਦਾ ਜੇ ਬੱਚਿਆਂ ਨੇ ਪ੍ਰਭਾਵ ਕਬੂਲ ਲਿਆ ਤੇ ਫਿਰ ਸਾਡੇ ਪੰਜਾਬੀਆਂ ਦਾ ਜਿਹੜਾ ਬੁਢਾਪਾ ਬੁੜਿਆਂ ਦੇ ਸੈਂਟਰ ਦੇ ਵਿੱਚ ਗੁਜ਼ਰੂਗਾ। ਜੇ ਅਸੀਂ ਆਪਣੀ ਪਨੀਰੀ, ਆਪਣੇ ਬੱਚੇ, ਆਪਦਾ ਭਵਿੱਖ ਸਾਂਭ ਲਿਆ, ਉਹਨਾਂ ਨੂੰ ਸੱਭਿਆਚਾਰ ਨਾਲ ਜੋੜ ਲਿਆ, ਉਹਨਾਂ ਨੂੰ ਧਰਮ ਨਾਲ ਜੋੜ ਲਿਆ, ਉਹਨਾਂ ਨੂੰ ਮਾਂ ਬੋਲੀ ਪੰਜਾਬੀ ਨਾਲ ਜੋੜ ਲਿਆ, ਉਹਨਾਂ ਨੂੰ ਮਾਂ ਖੇਡ kabaddi ਨਾਲ ਜੋੜ ਲਿਆ, ਤਾਂ ਸਮਝ ਲਓ ਅਸੀਂ ਆਪਦੇ ਬੱਚੇ ਪਾਲ ਰਹੇ ਹਾਂ, ਤੇ ਨਹੀਂ ਭਵਿੱਖ ਕੋਈ ਰੌਸ਼ਨ ਨਹੀਂ ਕਰ ਸਕਦਾ। ਤੁਸੀਂ ਆਪਣੇ ਬੱਚਿਆਂ ਦਾ, ਤੁਸੀਂ ਆਪਣੇ ਪੰਜਾਬ ਦਾ, ਆਪਣੀ ਪੰਜਾਬੀ ਮਾਂ ਬੋਲੀ ਦਾ, ਪੰਜਾਬੀ ਖੇਡ kabaddi ਦਾ ਤੁਸੀਂ ਭਵਿੱਖ ਰੋਸ਼ਨ ਕਰਨਾ। ਤੁਹਾਡੇ ਸਾਰਿਆਂ ਤੋਂ ਆਸ ਰੱਖਦਾ ਹੋਇਆ ਮੈਂ ਹੁਣ ਖਿਮਾ ਲਵਾਂਗਾ ਤੇ ਅਸੀਂ ਸਮਾਪਤੀ ਕਰਦੇ ਹਾਂ। ਮੇਰੇ ਵੱਲੋਂ, ਯਾਨੀ ਕਿ ਅਵਤਾਰ ਸਿੰਘ ਵੱਲੋਂ ਤੇ ਸਰਦਾਰ ਗੁਰਵਿੰਦਰ ਸਿੰਘ ਕਾਹਲੋਂ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ।
ਸਤਿ ਸ਼੍ਰੀ ਅਕਾਲ।
ਫਿਰ ਮਿਲਦੇ ਹਾਂ ਅਗਲੇ ਐਪੀਸੋਡ ਦੇ ਵਿੱਚ।